ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਫਗਵਾੜਾ ਨਗਰ ਨਿਵਾਸੀਆਂ ਨੂੰ ਬੇਨਤੀ ਇਹ ਕੀਤੀ ਜਾਂਦੀ ਹੈ ਕਿ ਜੋ ਅੱਜ ਦੀ ਘਟਨਾ ਸਾਰਿਆਂ ਨੂੰ ਪਤਾ ਹੀ ਆ, ਅੱਗੇ ਵੀ ਬਾਈਟਾਂ ਹੋ ਚੁੱਕੀਆਂ ਹੈ। ਉਹ ਬਹੁਤ ਘਟੀਆ ਹਰਕਤ ਹੋਈ ਹੈ, ਜਦਕਿ ਪੁਲਿਸ ਪ੍ਰਸ਼ਾਸਨ ਨੂੰ 2-3 ਦਿਨ ਪਹਿਲਾਂ ਤੋਂ ਵੀ ਜਾਣਕਾਰੀ ਦਿੱਤੀ ਜਾਂਦੀ ਸੀ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਆ, ਇਹ ਅਸਲਾ ਲੈ ਕੇ ਘੁੰਮਦੇ ਆ, ਸਾਡੀ ਜਾਨ ਨੂੰ ਖਤਰਾ ਹੈ। ਤਾਂ ਵੀ ਚਲੋ ਪ੍ਰਸ਼ਾਸਨ ਨੇ ਕੋਈ ਕੰਟਰੋਲ ਵਿੱਚ ਨਾ ਕੀਤਾ ਨਾ। ਹੁਣ ਬੇਨਤੀ ਸਾਰੀਆਂ ਫਗਵਾੜੇ ਦੀਆਂ ਸ਼ਹਿਰ ਵਾਸੀਆਂ ਦੇ ਦੁਕਾਨਦਾਰਾਂ ਨੂੰ, ਸਾਰੇ ਫਗਵਾੜੇ ਨੂੰ ਇਹ ਬੇਨਤੀ ਕੀਤੀ ਜਾਂਦੀ, ਕੱਲ੍ਹ ਨੂੰ ਸਾਡਾ ਤੁਸੀਂ ਸਹਿਯੋਗ ਦੇਣਾ। ਇਹ ਸ਼ਰਾਰਤੀ ਅਨਸਰਾਂ ਨੂੰ ਫੜਨ ਲਈ ਪੁਲਿਸ ਤੇ ਵੀ ਥੋੜ੍ਹਾ ਪ੍ਰਸ਼ਾਸਨ ਤੇ ਥੋੜ੍ਹਾ ਜ਼ੋਰ ਪਵੇ, ਤਾਂ ਆਪਾਂ ਫਗਵਾੜਾ ਉਦੋਂ ਤੱਕ ਬੰਦ ਰੱਖਣਾ ਜਦੋਂ ਤੱਕ ਇਹ ਫੜ ਨਹੀਂ ਹੁੰਦੇ। ਹਾਂ, ਜੇ ਅੱਜ ਰਾਤ ਤੱਕ ਵੀ ਭਾਵੇਂ ਪੁਲਿਸ ਫੜ ਲੈਂਦੀ, ਫਿਰ ਅਸੀਂ ਸਵੇਰੇ ਕੋਈ ਬੰਦ ਦੀ ਕਾਲ ਨਹੀਂ ਹੈਗੀ। ਪਰ ਜੇ ਜਦੋਂ ਤੱਕ ਨਹੀਂ ਫੜਦੇ, ਉਦੋਂ ਤੱਕ ਤੁਸੀਂ ਸਾਰੇ ਦੁਕਾਨਦਾਰਾਂ ਨੇ, ਸਾਰੇ ਸ਼ਹਿਰ ਵਾਸੀਆਂ ਨੇ ਸਾਡਾ ਸਾਰਿਆਂ ਦਾ ਸਹਿਯੋਗ ਦੇਣਾ। ਇਹ ਕੋਈ ਇੱਕ ਹਿੰਦੂ ਦਾ ਜਾਂ ਕਿਸੇ ਸਿੱਖ ਦਾ ਮਸਲਾ ਨਹੀਂ, ਇਹ ਸਾਂਝਾ ਸਾਡਾ ਸਾਰਿਆਂ ਦਾ ਮਸਲਾ। ਅੱਜ ਜੇ ਇਹ ਘਟਨਾ ਇਹਨਾਂ ਨਾਲ ਵਾਪਰੀ ਆ, ਕੱਲ੍ਹ ਤੁਹਾਡੇ ਨਾਲ ਵੀ ਵਾਪਰਨ ਨੂੰ ਦੇਰ ਨਹੀਂ ਲੱਗਣੀ। ਇਸ ਕਰਕੇ ਸਾਰੇ ਜਣੇ ਆਪਣਾ ਸਮਝ ਕੇ ਸਹਿਯੋਗ ਦੇਣਾ ਤਾਂ ਸਾਰਾ ਬਾਜ਼ਾਰ ਨੂੰ ਬੰਦ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਮੰਦਰ ਜਿਹੜਾ ਬਾਜ਼ਾਰ।
ਹਾਂਜੀ।
ਅੱਜ ਦੀ ਜੋ ਇਹ ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ ਫਗਵਾੜਾ ਸ਼ਹਿਰ ਦੇ ਵਿੱਚ, ਕਿਉਂਕਿ ਇਹ ਮੈਂ ਕਹੂੰਗਾ ਕਿ ਪ੍ਰਸ਼ਾਸਨ ਦਾ ਬਹੁਤ ਵੱਡਾ ਫੇਲੂਅਰ ਹੈ। ਉਹਦਾ ਕਾਰਨ ਕਿ ਜਿਵੇਂ ਕਿ ਪ੍ਰਧਾਨ ਜੀ ਨੇ ਸਾਨੂੰ ਹੁਣ ਇੱਥੇ ਗੱਲਬਾਤ ਦੇ ਦੌਰਾਨ ਦੱਸਿਆ ਕਿ ਪਿਛਲੇ 3 ਦਿਨ ਤੋਂ ਜਿਹੜੇ ਬੰਦੇ ਨੇ ਅੱਜ ਅਟੈਕ ਕੀਤਾ ਆ, ਉਹਦੀ ਜਿਹੜੀ ਗਤੀਆਂ ਵਿਧੀਆਂ ਬਾਰੇ ਇਹ ਪ੍ਰਸ਼ਾਸਨ ਨੂੰ ਇਤਲਾਹ ਕਰਦੇ ਆ ਰਹੇ ਆ, ਚਾਹੇ ਉਹ ਐਸਪੀ ਮੈਡਮ ਹੋਣ, ਚਾਹੇ ਉਹ ਐਸਐਸਪੀ ਸਾਹਿਬ ਹੋਣ, ਚਾਹੇ ਉਹ ਐਸਐਚਓ ਹੋਣ, ਸਾਰਿਆਂ ਨੂੰ ਇਹ ਉਹਦੀ ਇਤਲਾਹ ਦਿੰਦੇ ਲਏ। ਲੇਕਿਨ ਕਿਉਂਕਿ ਇਹਨਾਂ ਦੇ ਕਹਿਣ ਮੁਤਾਬਕ ਕਿ ਪਰਸੋਂ ਵੀ ਕਿਸੇ ਬੰਦੇ ਨੂੰ ਉਹਨਾਂ ਨੇ ਬਿਠਾ ਕੇ ਪੁੱਛਿਆ ਕਿ ਉਹ ਜਿੰਮੀ ਕਿੱਥੇ ਆ। ਸੋ ਇਹ ਬੜੀ ਮੰਦਭਾਗੀ ਘਟਨਾ ਆ ਕਿ ਜੇ ਇਹਨਾਂ ਨੂੰ ਇੰਨਾ ਕੁਝ ਦੱਸਣ ਦੇ ਬਾਵਜੂਦ ਵੀ, ਪ੍ਰਸ਼ਾਸਨ ਨੂੰ ਇੰਨਾ ਕੁਝ ਦੱਸਣ ਦੇ ਬਾਵਜੂਦ ਵੀ ਜੇ ਘਟਨਾ ਵਾਪਰੀ ਹੈ, ਇਹ ਬਹੁਤ ਮਾੜੀ ਘਟਨਾ ਹੈ। ਅਸੀਂ ਜਿੰਨੀ ਵੱਧ ਤੋਂ ਵੱਧ ਇਹਦੀ ਨਿਖੇਧੀ ਕਰਦੇ ਹਾਂ। ਔਰ ਮੈਂ ਇਹ ਗੱਲ ਕਹੂੰਗਾ ਕਿ ਹੁਣੇ ਸਾਰਿਆਂ ਨੇ ਇਹ ਤੈਅ ਕੀਤਾ ਹੈ ਕਿ ਸਵੇਰੇ 10 ਵਜੇ ਗਊਸ਼ਾਲਾ ਬਾਜ਼ਾਰ ਦੇ ਵਿੱਚ ਸਾਰੇ ਹੀ, ਮੈਂ ਸਾਰੇ ਜਥੇਬੰਦੀਆਂ ਨੂੰ, ਕਿਉਂਕਿ ਜਿੱਦਾਂ ਬਾਬਾ ਜੀ ਨੇ ਵੀ ਕਿਹਾ ਕਿ ਇਹ ਕਿਸੇ ਸਮਾਜ ਦਾ, ਕਿਸੇ ਹਿੰਦੂ ਦਾ, ਕਿਸੇ ਸਿੱਖ ਦਾ, ਕਿਸੇ ਹੋਰ ਭਾਈਚਾਰੇ ਦਾ ਮਸਲਾ ਨਹੀਂ ਹੈ, ਇਹ ਸ਼ਹਿਰ ਦਾ ਮਸਲਾ ਆ। ਸੋ ਸ਼ਹਿਰ ਦੇ ਵਿੱਚ ਜਿਹੜੀ ਬਹੁਤ ਵੱਡੀ ਇਹ ਪ੍ਰਸ਼ਾਸਨ ਦਾ ਫੇਲੂਅਰ ਹੈ, ਉਹਨੂੰ ਚੈਲੰਜ ਕਰਦੇ ਹੋਏ ਆਪਾਂ ਸਵੇਰੇ 10 ਵਜੇ ਗਊਸ਼ਾਲਾ ਬਾਜ਼ਾਰ ਦੇ ਵਿੱਚ ਇਕੱਠੇ ਹੋਈਏ। ਔਰ ਉੱਥੇ ਜਿਵੇਂ ਬਾਬਾ ਜੀ ਨੇ ਵੀ ਦੱਸਿਆ ਔਰ ਇਹ ਸਾਰਿਆਂ ਨੇ ਬੈਠ ਕੇ ਸਲਾਹ ਕੀਤੀ ਹੈ ਕਿ ਅਸੀਂ ਸਾਰਿਆਂ ਨੂੰ ਇਹ ਬੜੇ ਦੁਕਾਨਦਾਰਾਂ ਨੂੰ ਬੜੇ ਨਿਮਰਤਾ ਸਹਿਤ ਇਹ ਬੇਨਤੀ ਕਰਦੇ ਹਾਂ ਕਿ ਜਦ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ, ਸਾਡਾ ਸਹਿਯੋਗ ਦਿਓ, ਬਾਜ਼ਾਰ ਬੰਦ ਰਹੇਗਾ ਉਨੇ ਦੇਰ ਤੱਕ। ਔਰ ਅਸੀਂ ਇਹ ਵੀ ਨਾਲ ਗੱਲ ਕਹਿੰਦੇ ਹਾਂ ਕਿ ਜੀ ਅੱਜ ਰਾਤ ਨੂੰ ਵੀ ਬੰਦ, ਜੇ ਉਹ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਕੱਲ ਸਵੇਰੇ ਫੇਰ ਬੰਦ ਦੀ ਕਾਲ ਜਿਹੜੀ ਨਹੀਂ ਹੈ, ਬਾਕੀ ਜਿਹੜੀ ਗਤੀਵਿਧੀ ਆ ਉਹ ਫਿਰ ਕੱਲ ਉਸ ਤੋਂ ਬਾਅਦ ਉਲੀਕੀ ਜਾਏਗੀ। ਮੈਂ ਸਾਰੇ ਦੁਕਾਨਦਾਰਾਂ ਨੂੰ ਵੀ ਬੇਨਤੀ ਕਰਦਾ ਹਾਂ ਔਰ ਕਿ ਸਾਡਾ ਸਾਥ ਦਿਓ ਔਰ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਸਮਾਜਿਕ ਜਥੇਬੰਦੀਆਂ ਨੂੰ, ਸਾਰੇ ਧਾਰਮਿਕ, ਰਾਜਨੀਤਿਕ ਸਾਰੇ ਜਥੇਬੰਦੀਆਂ ਨੂੰ ਇਹ ਬੇਨਤੀ ਕਰਦਾ ਕਿ ਸਾਰੇ ਸ਼ਹਿਰ ਦੇ ਇਕੱਠੇ ਹੋ ਕੇ ਇਹ ਜਿਹੜੀ ਗੁੰਡਾਗਰਦੀ ਨੂੰ ਆਪਾਂ ਨੱਥ ਪਾਈਏ। ਸਾਰੇ 10 ਵਜੇ ਸਵੇਰੇ ਗਊਸ਼ਾਲਾ ਬਾਜ਼ਾਰ ਦੇ ਵਿੱਚ ਇਕੱਠੇ ਹੋਈਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਇੱਕ ਜਿਹੜਾ ਇਹ ਪੁਲਿਸ ਨੂੰ ਕਿਹਾ ਗਿਆ ਸੀ ਵੀ ਪਿਛਲੇ 3 ਦਿਨ ਤੋਂ ਉਹਨਾਂ ਨੇ ਇਹਨਾਂ ਦਾ ਬੰਦਾ ਚੱਕ ਕੇ ਜਿੰਮੀ ਬਾਰੇ ਉਹ ਪੁੱਛ ਰਹੇ ਸੀ ਕਿੱਥੇ ਆ ਉਹ, ਤੇ ਪੁਲਿਸ ਨੇ ਫਿਰ ਕੋਈ ਐਕਸ਼ਨ ਨਹੀਂ ਲਿਆ। ਉਹਦੇ ਲਈ ਤੁਸੀਂ ਕੀ ਕਾਰਵਾਈ ਅੱਗੇ?
ਮੈਂ ਇਸੇ ਕਰਕੇ ਇਸ ਗੱਲ ਦੀ ਮੰਦਭਾਗੀ ਘਟਨਾ ਜਿਹੜੀ ਇਹਦੀ ਸਭ ਤੋਂ ਵੱਡਾ ਫੇਲੂਅਰ ਹੀ ਮੈਂ ਇਸ ਕਰਕੇ ਕਹਿ ਰਿਹਾ, ਕਿਉਂਕਿ ਜੇ ਕੋਈ ਲੜਾਈ ਝਗੜਾ ਅਚਾਨਕ ਹੋ ਜਾਏ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਕੋਈ ਪੁਰਾਣੀ, ਜਿੱਦਾਂ ਇੱਥੇ ਗੱਲ ਆ ਰਹੀ ਸੀ ਕਿ ਰੰਜਿਸ਼ ਚੱਲ ਰਹੀ ਹੈ ਕੋਈ ਹੈ, ਇਹ ਰੰਜਿਸ਼ ਜਿਹੜੀ ਸੀ, ਜੇ ਰੰਜਿਸ਼ ਵੀ ਸੀ, ਲੇਕਿਨ 3 ਦਿਨ ਤੋਂ ਉਸ ਬੰਦੇ ਬਾਰੇ ਪੂਰੀ ਇਤਲਾਹ ਦਿੱਤੀ ਜਾ ਰਹੀ ਹੈ ਕਿ ਉਹਦੇ ਕੋਲ ਅਸਲਾ ਆ ਔਰ ਸਾਡੇ ਬੰਦਿਆਂ ਤੋਂ ਜਿੰਮੀ ਬਾਰੇ ਪੁੱਛ-ਪੁੱਛ ਕੇ, ਉਹਨਾਂ ਦੇ ਸਾਥੀਆਂ ਤੋਂ ਪੁੱਛ-ਪੁੱਛ ਕੇ ਇਨਵੈਸਟੀਗੇਸ਼ਨ ਕਰ ਰਿਹਾ ਆ। ਸੋ ਫਿਰ ਵੀ ਜੇ ਇਹ ਮੰਦਭਾਗੀ ਘਟਨਾ ਘਟਦੀ ਆ ਤਾਂ ਫਿਰ ਇਹ ਤੋਂ ਵੱਡਾ ਫੇਲੂਅਰ ਪ੍ਰਸ਼ਾਸਨ ਦਾ ਨਹੀਂ ਹੋ ਸਕਦਾ। ਅਸੀਂ ਜਿੰਨੇ ਸਖਤ ਸ਼ਬਦਾਂ 'ਚ ਇਹਦੀ ਨਿਖੇਧੀ ਕਰੀਏ ਉਹ ਘੱਟ ਹੈ। ਇਹ ਬਹੁਤ ਵੱਡਾ ਫੇਲੂਅਰ ਪ੍ਰਸ਼ਾਸਨ ਦਾ।
ਕੀ ਮੰਨਦੇ ਹੋ ਵੀ ਐਸਪੀ ਔਰ ਡੀਐਸਪੀ ਆਪਣੇ ਜਿਹੜੀ ਡਿਊਟੀ ਆ, ਫਿਰ ਉਹ ਡਿਊਟੀ ਦੇ ਵਿੱਚ ਨਹੀਂ ਪ੍ਰੋਪਰ ਕੰਮ ਕਰ ਰਹੇ?
ਮੈਂ ਤਾਂ ਦੇਖੋ ਇਹ ਗੱਲ ਕਹੂੰਗਾ ਕਿ ਜੇ ਗੱਲ ਕਰੀਏ ਕਿ ਤੁਸੀਂ ਹੁਣ ਪ੍ਰਸ਼ਾਸਨ ਦੀ ਗੱਲ ਕੀਤੀ ਆ, ਮੇਰੇ ਖਿਆਲ ਨਾਲ 6:30 ਦਾ ਗੱਲ ਹੈ ਤਾਂ 8:45 ਦਾ ਟਾਈਮ ਹੋ ਚੁੱਕਿਆ ਆ। ਐਸਪੀ ਮੈਡਮ ਜਿਹੜੇ ਸ਼ਹਿਰ ਦੇ ਵਿੱਚ ਇੱਥੇ ਮੌਜੂਦ ਨੇ, ਹਲੇ ਤੱਕ ਉਹ ਸਾਨੂੰ ਇਸ ਜਿਹੜਾ ਆ ਸਿਵਲ ਹਸਪੀਟਲ ਦੇ ਵਿੱਚ ਆਉਣ ਦਾ ਵੀ ਉਹਨਾਂ ਕੋਲ ਟਾਈਮ ਨਹੀਂ ਲੱਗਾ। ਸੋ ਇਹ ਤੋਂ ਵੱਡੀ ਜਿਹੜੀ ਪ੍ਰਸ਼ਾਸਨ ਦਾ ਜੇ ਕਹੀਏ ਕਿ ਉਹਨਾਂ ਦੀ ਕਿੰਨੇ ਕੁ ਜ਼ਿੰਮੇਵਾਰੀ ਦਾ ਕੰਮ ਕਰ ਰਹੇ ਆ ਜਾਂ ਉਹ ਕੀ ਕਰ ਰਹੇ ਆ, ਇਹ ਤੋਂ ਬੜੀ ਗੈਰ ਜ਼ਿੰਮੇਦਾਰਾਨਾ ਉਹਨਾਂ ਦਾ ਜਿਹੜਾ ਰਵੱਈਆ, ਉਹ ਇਹ ਤੋਂ ਵੱਡਾ ਕੀ ਦੱਸ ਸਕਦੇ ਆ। ਸੋ ਜਿੰਨਾ ਕੁ ਵੀ ਪ੍ਰਸ਼ਾਸਨ ਇੱਥੇ ਬੈਠਾ ਆ, ਕਿਸੇ ਨੇ ਵੀ ਹਲੇ ਤੱਕ ਕਿਸੇ ਤਰ੍ਹਾਂ ਦੀ ਵੀ ਕੋਈ ਕਾਰਵਾਈ ਦੀ ਆਸ਼ਵਾਸਨ ਨਹੀਂ ਦਿੱਤਾ, ਕਿਸੇ ਨੇ ਆ ਕੇ ਕੋਈ ਗੱਲ ਨਹੀਂ ਕੀਤੀ ਪਿਛਲੇ 3 ਘੰਟੇ ਤੋਂ। ਜੇ ਕੁਝ ਪ੍ਰਸ਼ਾਸਨ ਦੇ ਲੋਕ ਇੱਥੇ ਬੈਠੇ ਵੀ ਆ, ਵੀ ਕਿਸੇ ਨੇ ਵੀ ਆ ਕੇ ਕੋਈ ਆਸ਼ਵਾਸਨ ਦੀ ਗੱਲ ਨਹੀਂ ਕੀਤੀ। ਸੋ ਇਹ ਤੋਂ ਵੱਡਾ ਗੈਰ ਜ਼ਿੰਮੇਦਾਰਾਨਾ ਜਿਹੜਾ ਕੰਮ ਆ ਉਹ ਨਹੀਂ ਹੋ ਸਕਦਾ।
ਅਮਨ।
ਜਿਹੜਾ ਅੱਜ ਇੱਕ ਲੜਾਈ ਝਗੜਾ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਅੱਜ ਫਗਵਾੜਾ ਸ਼ਹਿਰ ਦੇ ਵਿੱਚ ਇੱਕ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਜਿਹੜੇ ਕਰਵਲ ਜੀ ਤੇ ਉਹਨਾਂ ਦੇ ਬੇਟੇ ਜਿੰਮੀ ਕਰਵਲ ਦੇ ਨਾਲ ਜਿਹੜਾ ਇਹ ਘਟਨਾ ਹੋਈ ਹੈ, ਸਭ ਦੇ ਸਾਹਮਣੇ ਆਈ ਹੈ। ਉਸ ਸੰਬੰਧੀ ਪੁਲਿਸ ਨੂੰ ਜਦੋਂ ਵੀ ਜਾਣਕਾਰੀ ਮਿਲੀ ਹੈ, ਨਾਲ ਦੀ ਨਾਲ ਅਸੀਂ ਐਕਸ਼ਨ ਲਿਆ ਹੈ ਤੇ ਟੀਮਸ ਅਕਿਊਜ਼ਡ ਅਸੀਂ ਆਈਡੈਂਟੀਫਾਈ ਕਰ ਲਿਆ। ਉਸ ਨੂੰ ਸਰਚ ਕਰਨ ਲਈ ਵੱਖ-ਵੱਖ ਟੀਮਸ ਅਸੀਂ ਲਗਾਈਆਂ ਹੋਈਆਂ। ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁਟਸ ਦੋਵਾਂ ਦੇ ਬੇਸਿਸ ਤੇ ਉਸ ਦੀ ਭਾਲ ਜਾਰੀ ਹੈ ਤੇ ਜਲਦ ਤੋਂ ਜਲਦ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਏਗਾ ਤੇ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਇਹ ਜਿਹੜੀ ਘਟਨਾ ਵਾਪਰੀ ਹੈ, ਪਹਿਲੇ ਵੀ ਇਹਨਾਂ ਦੀ ਇੱਕ ਨਿੱਜੀ ਰੰਜਿਸ਼ ਚੱਲ ਰਹੀ ਸੀ, ਜਿਸ ਦੇ ਤਹਿਤ ਦੋਸ਼ੀ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਤੇ ਮੈਂ ਸਾਰੇ ਫਗਵਾੜਾ ਦੇ ਸ਼ਹਿਰ ਦੇ ਵਾਸੀਆਂ ਨੂੰ ਤੇ ਸਾਰੇ ਆਪਣੇ ਸਟੇਟ ਦੇ ਵਾਸੀਆਂ ਨੂੰ ਇਹੀ ਇੱਕ ਮੈਸੇਜ ਦੇਣਾ ਚਾਹੂੰਗੀ ਕਿ ਅਸੀਂ ਕਿਸੇ ਵੀ ਰੂਮਰ ਮੌਂਗਰਿੰਗ ਤੋਂ ਬਚੀਏ।
ਤੇ ਕੋਈ ਵੀ ਸ਼ਹਿਰ ਦਾ ਜਾਂ ਆਪਣੇ ਸਟੇਟ ਦਾ ਮਾਹੌਲ ਖਰਾਬ ਨਾ ਹੋਣ ਦੇਈਏ। ਪੁਲਿਸ ਅਤੇ ਪ੍ਰਸ਼ਾਸਨ ਦੀ ਜ਼ਰੂਰ ਮਦਦ ਕਰੋ ਤਾਂ ਕਿ ਅਸੀਂ ਦੋਸ਼ੀ ਨੂੰ ਜਲਦ ਤੋਂ ਜਲਦ ਫੜ ਕੇ ਤੇ ਉਸ 'ਤੇ ਸਖਤ ਤੋਂ ਸਖਤ ਕਾਰਵਾਈ ਕਰੀਏ। Thank you.
Ma'am, ਕੱਲ੍ਹ ਉਹਨਾਂ ਨੇ ਇੱਕ ਬੰਦ ਦੀ ਕਾਲ ਦਿੱਤੀ ਹੈ, ਉਹਦੇ ਬਾਰੇ ਕੀ ਹੈ ਵੀ ਜਿੰਨਾ ਚਿਰ ਉਹ ਨਹੀਂ ਫੜੇ ਜਾਂਦੇ ਉਨਾ ਚਿਰ ਅਸੀਂ ਸ਼ਹਿਰ ਖੁੱਲ੍ਹਣ ਨਹੀਂ ਦੇਣਾ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅਸੀਂ ਆਲਰੇਡੀ ਆਪਣੀਆਂ ਟੀਮਸ ਲਗਾ ਦਿੱਤੀਆਂ ਦੋਸ਼ੀਆਂ ਨੂੰ ਫੜਨ ਲਈ ਤੇ ਪੋਜ਼ੀਟਿਵਲੀ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਇਸ ਸਟੇਜ ਤੱਕ ਗੱਲ ਪਹੁੰਚੇ ਨਾ ਤੇ ਅਸੀਂ ਜਲਦੀ ਹੀ ਉਹਨਾਂ ਨੂੰ ਅਰੈਸਟ ਕਰ ਲਈਏ। Thank you.